ਖਾਸ ਨਿਸ਼ਾਨਾ ਬਣਾ ਕੇ ਗੱਲ ਨਹੀਂ ਕਰ ਰਿਹਾ, ਪਰ ਜਦੋਂ ਅਸੀਂ ਸੇਵਾ ਵੀ ਕਰਨੀ ਹੈ, ਜਦੋਂ ਅਸੀਂ ਲੋਕਾਂ ਤੱਕ ਪਹੁੰਚ ਵੀ ਕਰਨੀ ਹੈ, ਤੇ ਫਿਰ ਕਿਉਂ ਨਾ ਅਸੀਂ ਇਸ ਨੂੰ, ਸੇਵਾ ਨੂੰ ਰੂਹਾਨੀਅਤ ਦੇ ਖੇਤਰ ਦੇ ਵਿੱਚ ਹੀ ਰਹਿਣ ਦਈਏ ਤੇ ਕਿ ਇਵੇਂ ਦਾ ਇੱਕ ਆਪਣੇ ਆਪ ਦੇ ਵਿੱਚ ਢਾਂਚਾ ਸਿਰਜਣ ਦਾ ਸੰਗਤ ਦੀ ਹੈ ਤੇ ਸੰਗਤ ਦੇ ਪ੍ਰਤੀ ਅਸੀਂ ਜਵਾਬਦੇਹ ਵੀ ਹੋਈਏ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਕ ਬਚਨ ਨੂੰ ਭਾਈ ਨੰਦ ਲਾਲ ਜੀ ਨੇ ਆਪਣੇ ਰਹਿਤਨਾਮੇ 'ਚ ਬਹੁਤ ਪਿਆਰਾ ਸਿਰਜਿਆ। ਉਹ ਕਹਿੰਦੇ ਨੇ, ਦਸਵੰਧ ਗੁਰੂ ਨਾ ਦੇਵਈ, ਝੂਠ ਬੋਲ ਤਿਸ ਕਾ ਕਿਛ ਨਾ ਵਸਾਈ। ਦਸਵੰਧ ਦੇਣਾ ਸਿੱਖ ਦਾ ਫਰਜ਼ ਹੈ, ਪਰ ਦਸਵੰਧ ਦੀ ਮਾਇਆ ਦੇ ਵਿੱਚੋਂ ਇੱਕ ਧੇਲਾ ਵੀ ਆਪਣੇ ਆਪ ਦੇ ਉੱਪਰ ਖਰਚ ਕਰਨਾ ਸਭ ਤੋਂ ਵੱਡਾ ਗੁਨਾਹ ਹੈ। ਸੋ ਮੇਰੀ ਇਹੀ ਬੇਨਤੀ ਹੈ, ਕਿਉਂਕਿ ਸਿੰਘ ਸਾਹਿਬ ਦਾ ਹੁਕਮ ਸੀ ਬੋਲਣ ਵਾਲੇ ਬੁਲਾਰੇ ਬਹੁਤ ਨੇ ਤੇ ਥੋੜੇ ਸਮੇਂ 'ਚ ਸਮਾਪਤੀ ਕੀਤੀ ਜਾਵੇ। ਸੋ ਮੇਰੀ ਇਹੀ ਬੇਨਤੀ ਹੈ ਕਿ ਇੱਕ ਵਧੀਆ ਢੰਗ ਇਲਾਕਿਆਂ ਦੇ ਵਿੱਚ ਸੇਵਾਵਾਂ ਦੀ ਵੰਡ ਹੋਵੇ, ਕਿਹੜਾ ਕੰਮ ਕਿਸ ਤਰ੍ਹਾਂ ਕਰਨਾ ਹੈ ਉਹ ਕੀਤਾ ਜਾਵੇ। ਮਿਸਾਲ ਦੇ ਤੌਰ ਤੇ ਉਨਾ ਪਾਣੀ ਹੜ੍ਹਾਂ ਦਾ ਨਹੀਂ ਆਇਆ ਜਿੰਨਾ ਅਸੀਂ ਪੀਣ ਵਾਲਾ ਪਾਣੀ ਬੋਤਲਾਂ 'ਚ ਲਿਆ ਕੇ ਟਰਾਲੀਆਂ ਦੀਆਂ ਟਰਾਲੀਆਂ ਸੜਕਾਂ ਤੇ ਲਾ ਦਿੱਤੀਆਂ। ਗੱਲ ਕੀ ਸੀ? ਮਿਸਮੈਨੇਜਮੈਂਟ। ਅਸੀਂ ਉਧਰੋਂ ਚਾਰਾ, ਫੀਡ, ਖਲ ਸਭ ਕੁਝ ਲੈ ਆਂਦਾ, ਵੰਡ ਦਾ ਤਰੀਕਾ ਸਾਡੇ ਕੋਲ ਸਹੀ ਨਹੀਂ ਸੀ। ਅਸੀਂ ਤੂੜੀ ਲੈ ਆਂਦੀ ਉਧਰੋਂ ਬਰਸਾਤ।
ਵਿਚਾਰ ਵਟਾਂਦਰੇ ਕੀਤੇ ਜਾ ਰਹੇ, ਜਿਹਦਾ ਜਿਹਨੇ ਬਣਾਇਆ ਸੀ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਸ ਟਾਈਮ ਪੰਜਾਬ ਜਿਹੜਾ ਬੜੇ ਮਾੜੀ ਸਥਿਤੀ 'ਚ, ਜਿਹੜੇ ਹੜ੍ਹ ਆਉਣ ਕਰਕੇ, ਜਿਹੜੇ 8-9 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਉਣ ਕਰਕੇ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ। ਲੇਕਿਨ ਦੂਜੇ ਪਾਸੇ ਪਰਮਾਤਮਾ ਦੇ ਗੁਰੂ ਰਾਮਦਾਸ ਦੀ ਕਿਰਪਾ ਇਹ ਵੀ ਹੈ ਕਿ ਪੰਜਾਬ ਲਈ ਜਿਹੜਾ ਹਰ ਪੰਜਾਬੀ, ਜੇ ਪੰਜਾਬ ਹੜ੍ਹਿਆ ਤੇ ਪੰਜਾਬ ਲਈ ਹਰ ਪੰਜਾਬੀ ਕੀ ਹਰ ਜਗ੍ਹਾ ਤੋਂ ਆ ਕੇ ਲੋਕ ਖੜੇ ਵੀ ਨੇ। ਸੋ ਜਿਹੜਾ ਪਿਛਲੇ 20 ਦਿਨਾਂ ਤੋਂ ਤਕਰੀਬਨ ਜਿਹੜਾ ਹੜ੍ਹ ਦੇ ਨਾਲ ਨੁਕਸਾਨ ਹੋਇਆ ਹੈ, ਲੋਕਾਂ ਨੇ ਇੰਨੀ ਕੁ ਸੇਵਾ ਕੀਤੀ ਹੈ ਕਿ ਲੋਕਾਂ ਤੱਕ ਹਰ ਜਿਹੜੀ ਜ਼ਰੂਰਤ ਦੀ ਚੀਜ਼ ਪਹੁੰਚਾਈ ਹੈ ਔਰ ਉਹਨੂੰ ਇੱਕ ਰੈਗੂਲਰਾਈਜ਼ ਕਰਨ ਲਈ, ਇਹਨੂੰ ਰੈਗੂਲੇਟ ਕਰਨ ਦੇ ਲਈ ਇੱਕ ਜ਼ਰੂਰਤ ਸੀ, ਕਿਉਂਕਿ ਕਈ ਜਗ੍ਹਾ ਤੇ ਸਮਾਨ ਬਹੁਤ ਜ਼ਿਆਦਾ ਪਹੁੰਚ ਰਿਹਾ ਸੀ, ਕਈ ਜਗ੍ਹਾ ਤੇ ਪਹੁੰਚ ਨਹੀਂ ਸੀ ਰਿਹਾ। ਸੋ ਉਹਨੂੰ ਰੈਗੂਲਰਾਈਜ਼ ਕਰਨ ਲਈ, ਰੈਗੂਲੇਟ ਕਰਨ ਲਈ ਜਿਹੜਾ ਹੈਗਾ, ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਇੱਕ ਜਿਹੜੇ ਸਾਰੇ NGOs ਵਗੈਰਾ, ਸਾਰੀਆਂ ਉਹ ਸੰਸਥਾਵਾਂ ਜਿਹੜੀਆਂ ਸੇਵਾ ਕਰਨੀਆਂ ਚਾਹੁੰਦੀਆਂ ਨੇ, ਜਿਹੜੀਆਂ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਹਰ ਸੰਭਵ ਮਦਦ ਪਹੁੰਚਾਉਣਾ ਚਾਹੁੰਦੀਆਂ ਨੇ, ਉਹਨੂੰ ਰੈਗੂਲੇਟ ਕਰਨ ਦੇ ਲਈ ਇੱਕ ਜਿਹੜੀ ਹੈਗੀ ਅੱਜ ਇਹ ਮੀਟਿੰਗ ਸੱਦੀ ਹੈ, ਤਾਂ ਕਿ ਹਰ ਜਗ੍ਹਾ ਤੇ ਜਿਹੜੀ ਤਕਲੀਫ ਹੈ, ਜਿੱਥੇ ਵੀ ਪਿੰਡ ਦੇ ਵਿੱਚ ਤਕਲੀਫ ਹੈ, ਜੋ ਚੀਜ਼ ਚਾਹੀਦੀ ਹੈ ਉਸ ਜਗ੍ਹਾ ਤੇ ਉਹ ਚੀਜ਼ ਪਹੁੰਚਾਈ ਜਾਏ, ਕਿਤੇ ਵੱਧ ਨਾ ਚਲੀ ਜਾਏ, ਕਿਤੇ ਘੱਟ ਨਾ ਚਲੀ ਜਾਏ, ਹਰ ਜ਼ਰੂਰਤਮੰਦ ਤੱਕ ਉਹ ਜਿਹੜੀ ਚੀਜ਼ ਪਹੁੰਚਾਈ ਜਾਏ। ਕਿਉਂਕਿ ਹੁਣ ਆਉਣ ਵਾਲੇ ਦਿਨਾਂ 'ਚ ਜਿਹੜਾ ਪਾਣੀ ਜਿਹੜਾ ਉਤਰ ਗਿਆ ਖੇਤਾਂ 'ਚੋਂ, ਹੁਣ ਹੋਰ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਬੜੀਆਂ ਪਰਸਿਸਟ ਕਰਨੀਆਂ ਸ਼ੁਰੂ ਹੋ ਗਈਆਂ, ਜਿਵੇਂ ਬਿਮਾਰੀਆਂ ਜਿਹੜੀਆਂ ਨੇ ਜ਼ਰੂਰ ਆਉਣੀਆਂ ਸ਼ੁਰੂ ਹੋ ਗਈਆਂ ਨੇ। ਬਿਮਾਰੀਆਂ, ਖੇਤਾਂ ਦੇ ਵਿੱਚ ਜਿਹੜੀ ਰੇਤ ਔਰ ਜਿਹੜੀ ਭੱਲ ਹੈ, ਜਿਹੜੀ ਮਿੱਟੀ ਹੈ, ਉਹ ਜਿਹੜੀ ਹੈ ਬਹੁਤ ਸਾਰੀ ਆ ਗਈ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਕਿਉਂਕਿ ਕਿਸਾਨਾਂ ਨੇ ਆਉਣ ਵਾਲੇ ਟਾਈਮ ਤੇ ਡੇਢ ਮਹੀਨੇ, ਡੇਢ ਮਹੀਨੇ ਤੱਕ ਕਣਕ ਦੀ ਬਿਜਾਈ ਹੋਣੀ ਸੀ, ਕਿਉਂਕਿ ਝੋਨੇ ਦੀ ਫਸਲ ਤਾਂ ਸਾਰੀ ਖਰਾਬ ਹੋ ਗਈ ਤੇ ਝੋਨੇ ਦੀ ਬਿਜਾਈ ਹੋਣੀ ਹੈ, ਲੇਕਿਨ ਖੇਤਾਂ ਦੇ ਵਿੱਚ 4-4, 6-6, 5-5 ਫੁੱਟ ਜਿਹੜੀ ਹੈ ਰੇਤ ਔਰ ਮਿੱਟੀ ਆ ਗਈ ਹੈ, ਉਹਨੂੰ ਵੀ ਸਾਫ਼ ਕਰਨਾ ਹੈ। ਔਰ ਇੱਕ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਉਣੀ ਹੈ, ਸਰਕਾਰ ਨੇ ਵੀ ਜਿਹੜਾ 20-20 ਹਜ਼ਾਰ ਰੁਪਈਆ ਅਨਾਉਂਸ ਕੀਤਾ, ਹੋਰ ਵੀ ਹੈ, ਗਰਦੌਰੀਆਂ ਕਰਨੀਆਂ ਨੇ, ਕਿਉਂਕਿ ਜ਼ਮੀਨਾਂ ਦੇ ਵਿੱਚ ਰੇਤਾ ਮਿੱਟੀ ਆਉਣ ਕਰਕੇ ਨਿਸ਼ਾਨਦੇਹੀਆਂ ਖਤਮ ਹੋ ਗਈਆਂ ਨੇ, ਗਰਦੌਰੀਆਂ ਕਰਨ ਦੇ ਵਿੱਚ ਬੜੀ ਦਿੱਕਤ ਹੋਣੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ ਪਰਸਿਸਟ ਕਰਨੀਆਂ, ਉਹਦੇ ਲਈ ਜਿਹੜੀ ਅੱਜ ਜਿਹੜਾ ਇਹ ਵਧੀਆ ਉਪਰਾਲਾ ਕੀਤਾ ਗਿਆ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਵੱਲੋਂ, ਜਿਹੜੇ ਸਾਡੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ, ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ NGOs ਨੇ ਔਰ ਜਿਹੜੀਆਂ ਵੀ ਸੰਸਥਾਵਾਂ ਨੇ, ਇਹ ਜਿਹੜੇ ਪੰਜਾਬ ਦੇ ਹੜ੍ਹ ਪੀੜਤ ਜਿਹੜੇ ਇਲਾਕੇ ਨੇ, ਉੱਥੇ ਜਾ ਕੇ ਜਿਹੜੀ ਲੋਕਾਂ ਨੂੰ ਅੱਗੋਂ ਚਾਰਾ ਚਾਹੀਦਾ ਹੋਏਗਾ, ਬੀਜ ਚਾਹੀਦਾ ਹੋਏਗਾ, ਦਵਾਈਆਂ ਚਾਹੀਦੀਆਂ ਹੋਣਗੀਆਂ, ਜਿਹੜੇ ਮਕਾਨ ਟੁੱਟ ਗਏ ਨੇ ਜਾਂ ਰਿਪੇਅਰ ਕਰਨ ਵਾਲੀ ਉਹ ਚਾਹੀਦੇ ਹੋਣਗੇ, ਉਹਨਾਂ ਦੀ ਮਦਦ। ਸੋ ਉਹਨੂੰ ਰੈਗੂਲੇਟ ਕਰਨ ਦੇ ਲਈ ਅੱਜ ਜਿਹੜੀ ਮੀਟਿੰਗ ਬੁਲਾਈ ਔਰ ਬੜੀ ਇਹ ਵਧੀਆ ਜਿਹੜੀ ਲਾਹੇਵੰਦ ਹੋਏਗੀ ਔਰ ਬਗੈਰ ਕਿਸੇ ਰਾਜਨੀਤਿਕ ਮਤਭੇਦ ਦੇ ਜਿਹੜੀ ਸਾਰੀਆਂ ਹੀ ਜਿਹੜੀਆਂ NGOs ਨੇ, ਸੰਸਥਾਵਾਂ ਨੇ ਜੁੜ ਕੇ ਜਿਹੜੀ ਇਹ ਉਪਰਾਲਾ ਕਰ ਰਹੇ ਨੇ, ਇਹ ਬੜਾ ਸ਼ਲਾਘਾਯੋਗ ਹੈ ਔਰ ਬਹੁਤ ਵੱਡਾ ਕਦਮ ਹੈ ਕਿ ਪੰਜਾਬ ਦੇ ਉਹਨਾਂ ਲੋਕਾਂ ਲਈ ਜਿਹੜੇ ਯਕਦਮ ਹੜ੍ਹ ਦੇ ਵਿੱਚ ਬਹੁਤ ਜ਼ਿਆਦਾ ਪੀੜਤ ਹੋ ਗਏ ਸਨ, ਪ੍ਰਭਾਵਿਤ ਹੋ ਗਏ ਸਨ, ਲੇਕਿਨ ਬੱਲੇ ਪੰਜਾਬ ਦੇ, ਪੰਜਾਬ ਤੋਂ ਵਾਰੇ ਜਾਈਏ। ਔਰ ਸਾਰੀਆਂ ਇਹਦੇ ਵਿੱਚ ਇਕੱਲੇ ਇਹ ਨਹੀਂ ਹੈ, ਮੁਸਲਮਾਨ ਭਰਾਵਾਂ ਵੀ, ਹਿੰਦੂ ਭਰਾਵਾਂ ਵੀ, ਬਾਹਰਲੀਆਂ ਸੰਗਤਾਂ ਵੀ ਪੰਜਾਬ ਤੋਂ ਆ ਕੇ ਜਿਹੜਾ ਪੰਜਾਬ ਦੇ ਵਿੱਚ ਮਦਦ ਕੀਤੀ ਹੈ, ਸਭ ਲਈ ਜਿਹੜਾ ਸਲੂਟ ਹੈ, ਸਭ ਦਾ ਧੰਨਵਾਦ ਹੈ। ਔਰ ਇਹ ਪੰਜਾਬ ਨੂੰ ਉਮੀਦ ਹੈ ਕਿ ਅਸੀਂ ਜਿਹੜੇ ਪੰਜਾਬੀ, ਜਿਹੜੇ ਸਾਡੇ ਵੀਰਾਂ ਦਾ ਨੁਕਸਾਨ ਹੋਏ ਨੇ, ਉਹਨਾਂ ਨੂੰ ਜਿਵੇਂ ਸੰਸਥਾਵਾਂ ਦੇ ਵਿੱਚ ਜੋਸ਼ ਹੈ, ਜਿਵੇਂ NGOs ਦੇ ਵਿੱਚ ਜੋਸ਼ ਹੈ, ਮੈਨੂੰ ਲੱਗਦਾ ਕਿ ਇਹਨਾਂ ਦਾ ਅਸੀਂ ਕਿਤੇ ਨਾ ਕਿਤੇ ਮੁੜ ਵਸੇਬੇ ਲਈ ਪੂਰੇ ਪ੍ਰਬੰਧ ਕਰ ਲਵਾਂਗੇ ਜੀ।
ਦਿਹਾਤੀ ਖੇਤਰਾਂ ਦੀ ਗੱਲ ਕਰੀਏ, ਦਿਹਾਤੀ ਖੇਤਰਾਂ ਵਿੱਚ ਤਾਂ ਪਾਣੀ ਕਾਫੀ ਆਇਆ, ਪਰ ਸ਼ਹਿਰੀ ਖੇਤਰ ਦੇ ਵਿੱਚ ਕਾਫੀ ਮਕਾਨ ਨੇ ਜੋ ਬਰਸਾਤ ਦੇ ਨਾਲ ਡਿੱਗੇ ਨੇ। ਕਿ ਨਗਰ ਨਿਗਮ ਮੇਅਰ, ਤੁਸੀਂ ਮੇਅਰ ਅੰਮ੍ਰਿਤਸਰ ਦੇ ਹੋ, ਉਹ ਕੋਈ ਜ਼ਿੰਮੇ ਉਹਨਾਂ ਵਾਸਤੇ ਕੁਝ ਰਾਹਤ
ਜੀ, ਇਸ ਤਰ੍ਹਾਂ ਜੀ, ਜਿਹੜੇ ਸ਼ਹਿਰ ਦੇ ਵਿੱਚ ਕੋਈ ਪੁਰਾਣੇ ਮਕਾਨ ਨੇ, ਉਹਨਾਂ ਦੀ ਬਿਲਕੁਲ ਸਾਡੇ ਸਰਵੇ ਹੁੰਦੇ ਰਹਿੰਦੇ ਨੇ ਔਰ ਕੋਸ਼ਿਸ਼ ਕਰਦੇ ਆ ਕਿ ਜਿਹੜੇ ਕੋਈ ਨੁਕਸਾਨ, ਕੋਈ ਮਕਾਨ ਡਿੱਗਣ ਵਾਲੇ ਨੇ, ਉਹਨਾਂ ਡੇਗਿਆ ਵੀ ਜਾਏ। ਕਈ ਵਾਰੀ ਕਈ ਮਕਾਨ ਹੁੰਦੇ ਨੇ, ਉਹ ਹੁੰਦੇ ਬਹੁਤ ਕ੍ਰਿਟੀਕਲ ਹਾਲਤ 'ਚ ਨੇ, ਉਹਨੂੰ ਜਿਹੜੇ ਨੇ ਰਹਿਣ ਦੇ ਕਾਬਲ ਵੀ ਨਹੀਂ ਹੁੰਦੇ, ਲੇਕਿਨ ਪੁਰਾਣੇ ਸ਼ਹਿਰ ਹੋਣ ਕਰਕੇ ਇੱਥੇ ਬਹੁਤ ਸਾਰੀਆਂ ਇਹੋ ਜਿਹੀਆਂ ਮਕਾਨ ਨੇ ਜਿਨ੍ਹਾਂ ਦੇ ਉੱਤੇ ਕੋਰਟਾਂ ਦੇ ਵਿੱਚ ਕੇਸ ਚੱਲ ਰਹੇ ਨੇ। ਸੋ ਉਹਦੇ ਕਰਕੇ ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਏ। ਜਿਹੜੇ ਸ਼ਹਿਰਾਂ ਦੇ ਵਿੱਚ ਵੀ ਮਕਾਨ ਨੇ, ਬਹੁਤੇ ਮਕਾਨ ਉਹ ਨੇ ਕਿ ਕਈ ਜਗ੍ਹਾ ਦੇ ਉੱਤੇ ਕਿਰਾਏਦਾਰ ਰਹਿ ਰਹੇ ਨੇ ਤੇ ਮਕਾਨ ਮਾਲਕ ਹੋ ਰਹੇ, ਉਹਨਾਂ ਦੇ ਆਪਸ ਵਿੱਚ ਬਹੁਤ ਸਾਰੇ ਜਗ੍ਹਾ ਤੇ ਡਿਸਪਿਊਟ ਨੇ। ਸੋ ਸ਼ਹਿਰ ਦੇ ਵਿੱਚ ਜਿੱਥੇ ਵੀ ਕੋਈ ਪ੍ਰੋਬਲਮ ਹੁੰਦੀ ਹੈ, ਕਾਰਪੋਰੇਸ਼ਨ ਜਿਹੜੀ ਹੈ, ਜਿਹੜੇ ਐਡਮਿਨਿਸਟ੍ਰੇਸ਼ਨ ਨੇ, ਉਹਨਾਂ ਦੇ ਨਾਲ ਖੜੀ ਹੈ। ਹਰ ਸੰਭਵ ਮਦਦ ਜਿਹੜੀ ਹੈ ਅਸੀਂ ਕਰਦੇ ਹਾਂ ਔਰ ਕਰਦੇ ਰਵਾਂਗੇ ਜੀ। Thank you ਜੀ, ਧੰਨਵਾਦ।
ਜੀ ਭਾਜੀ, ਅੱਜ ਮੀਟਿੰਗ ਸੱਦੀ ਗਈ ਸੀ, ਤੁਸੀਂ ਪਹੁੰਚੇ ਜੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰਾਹਤ ਕਾਰਜ ਕਰ ਰਹੇ ਜੇ, ਕਿਸ ਤਰੀਕੇ ਦੀ ਇਹ ਮੀਟਿੰਗ ਰਹੀ ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਸੇਵਾ ਕੀਤੀ ਜਾ ਸਕਦੀ?
ਜੀ ਜੀ ਬਿਲਕੁਲ ਜੀ, ਜਿਹੜੀ ਚੀਜ਼ ਦੀ ਦੇਖੋ ਜ਼ਰੂਰਤ ਮਹਿਸੂਸ ਹੋ ਰਹੀ ਸੀ ਵੀ ਜਿੰਨੇ ਵੀ ਲੋਕ ਸੇਵਾ ਕਰ ਰਹੇ ਨੇ ਇਕੱਠੇ ਹੋ ਕੇ ਇੱਕ ਵਿਉਂਤ ਦੇ ਹਿਸਾਬ ਨਾਲ ਸੇਵਾ ਕਰਨ। ਜਥੇਦਾਰ ਸਾਹਿਬ ਦਾ ਬਹੁਤ ਧੰਨਵਾਦ ਤੇ ਬਹੁਤ ਵਧੀਆ ਉਪਰਾਲਾ ਸੀ ਕਿ ਉਹਨਾਂ ਨੇ ਵੀ ਆਪਾਂ ਇੱਕ ਕਮੇਟੀ ਬਣਾਈਏ ਜਿਹਦੇ ਵਿੱਚ ਸਾਰੇ ਜਾਣੇ ਇੱਕ ਪਲੈਨਿੰਗ ਦੇ ਨਾਲ ਚੱਲੀਏ, ਕਿਉਂਕਿ ਬਹੁਤ ਲੋਕ ਸੇਵਾ ਕਰ ਰਹੇ ਨੇ, ਸੇਵਾ ਭਾਵਨਾ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਕਿੰਨੀ ਆਪਣੇ ਮਨ ਦੇ ਵਿੱਚ ਹੈਗੀ ਆ, ਪਰ ਜੇ ਆਪਾਂ ਵਿਉਂਤ ਦੇ ਨਾਲ ਚੱਲਾਂਗੇ ਤਾਂ ਚੀਜ਼ਾਂ ਖਰਾਬ ਨਹੀਂ ਹੋਣਗੀਆਂ ਤੇ ਜਿਹੜੇ ਲੋਕਾਂ ਨੂੰ ਜੋ ਚੀਜ਼ ਚਾਹੀਦੀ ਹੈ ਉਹ ਟਾਈਮ ਦੇ ਹਿਸਾਬ ਨਾਲ ਉਹੀ ਚੀਜ਼ ਮਿਲੂਗੀ। ਸੋ ਬਹੁਤ ਚੰਗੀ ਗੱਲ ਹੈ ਜੀ। ਇੱਕ ਮੇਰੇ ਹਿਸਾਬ ਨਾਲ ਕਮੇਟੀ ਵੀ ਬਣਨੀ ਚਾਹੀਦੀ ਹੈ, ਕਮੇਟੀ ਦੇ ਅੰਦਰ ਫਿਰ ਇੱਕ ਸਬ ਕਮੇਟੀ ਹੋਵੇ ਜਿਹੜੀ ਕਿ ਉਹ ਆਦੇਸ਼ ਦੇਵੇ ਜਾਂ ਦੱਸੇ ਕਿ ਅੱਗੇ ਕੀ ਜ਼ਰੂਰਤ ਨੇ, ਤੇ ਇਹਦੇ ਵਿੱਚ ਜਿਹੜੇ ਨੁਮਾਇੰਦੇ ਅੱਗੇ ਹੋਣਗੇ ਉਹ ਪ੍ਰਸ਼ਾਸਨ ਦੇ ਨਾਲ ਵੀ ਮਿਲ ਕੇ ਚੱਲਣ, ਕਿਉਂਕਿ ਪ੍ਰਸ਼ਾਸਨ ਦੀ ਸਹਾਇਤਾ ਵੀ ਸਾਨੂੰ ਲੱਗੂਗੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ, ਉਹਨਾਂ ਦੇ ਆਪਣੇ ਡਾਟਾਜ਼ ਹੈਗੇ ਨੇ, ਉਹਨਾਂ ਵੱਲੋਂ ਵੀ ਰਾਹਤ ਫੰਡ ਹੈਗਾ ਗਾ। ਸੋ ਮਿਲ ਜੁਲ ਕੇ ਜੀ ਸਾਰੇ ਪ੍ਰਸ਼ਾਸਨ ਦੇ ਬੰਦੇ, ਜਿੰਨੇ ਵੀ ਆਰਗੇਨਾਈਜੇਸ਼ਨਸ ਨੇ ਉਹਨਾਂ ਦੇ ਮੋਢੀ, ਕੋਈ ਇੰਡੀਵਿਜੂਅਲੀ ਸੇਵਾ ਕਰਨਾ ਚਾਹੁੰਦਾ, ਜੋ ਵੀ ਇਹਦੇ ਵਿੱਚ ਜੀ ਸਦਕੇ ਜੀ ਜੁੜੇ, ਤਾਂ ਆਪਾਂ ਸਾਰੇ ਜਾਣੇ ਮਿਲ ਜੁਲ ਕੇ ਸੇਵਾ ਕਰੀਏ ਤੇ ਆਪਣੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਜਿੰਨੇ ਵੀ ਲੋਕ ਹੈਗੇ ਨੇ, ਜਿੰਨੇ ਵੀ ਖੇਤਰ ਨੇ, ਆਪਾਂ ਦੁਬਾਰਾ ਤੋਂ ਉਹਨਾਂ ਨੂੰ ਖੜ੍ਹੇ ਕਰੀਏ, ਕਿਉਂਕਿ ਬਹੁਤ ਵੱਡੀ ਮੁਸ਼ਕਿਲ ਘੜੀ ਹੈਗੀ ਆ। ਗਾਰ ਇੰਨੀ ਇੰਨੀ ਚੜ੍ਹੀ ਪਈ ਹੈ ਜੀ ਉੱਥੇ, ਅੱਗੇ ਫਿਰ ਕਣਕ ਸਭ ਤੋਂ ਪਹਿਲਾਂ ਤਾਂ ਉਹਨੂੰ ਸਾਫ਼ ਕਰਨ ਦੀ ਜ਼ਰੂਰਤ ਹੈ ਤੇ ਬਹੁਤ ਪ੍ਰੋਬਲਮਸ ਨੇ, ਅੱਗੇ ਸਰਦੀਆਂ ਆ ਰਹੀਆਂ ਨੇ ਜੀ। ਸੋ ਜਿੰਨੀ ਜਲਦੀ ਇਹ ਕਮੇਟੀ ਬਣ ਜੇ ਉਨੀ ਜਲਦੀ ਵਧੀਆ ਜੀ, ਤੇ ਜਲਦੀ ਜਲਦੀ ਸਾਰੇ ਕੰਮ ਹੋ ਜਾਣਗੇ।
ਕੋਈ ਰੋਡ ਮੈਪ ਬਣਾਉਣ ਦੀ ਕੋਈ ਗੱਲਬਾਤ ਹੋਈ ਹੈ?
ਹਾਂਜੀ, ਉਹੀ ਸਾਰੇ ਉਹੀ ਡਿਸਕਸ਼ਨਸ ਕਰ ਰਹੇ ਨੇ, ਬਹੁਤ ਵਧੀਆ ਲੋਕਾਂ ਨੇ ਆਪਣੇ ਆਪਣੇ ਵਿਚਾਰ ਦੱਸੇ ਸਾਰਿਆਂ ਨੇ, ਤੇ ਹੁਣ ਉਹੀ ਹੈ ਵੀ ਸਾਂਝੇ ਤੌਰ ਦੇ ਉੱਤੇ ਸਾਰਿਆਂ ਦੇ ਵਿਚਾਰ ਨੋਟ ਕਰ ਲਏ ਜਾਣਗੇ ਤੇ ਉਹਨੂੰ ਫਿਰ ਅਮਲੀ ਰੂਪ ਦਿੱਤਾ ਜਾਊਗਾ ਇੱਕ ਡਾਇਰੈਕਸ਼ਨ ਦੇ ਨਾਲ।